ਹਾਂਜੀ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਰ ਦੱਸੋ ਤੁਸੀਂ ਕਿਵੇਂ, ਠੀਕ ਠਾਕ ਹੋ? ਅਸੀਂ ਤਾਂ ਠੀਕ ਠਾਕ ਆ। ਤੇ ਇੱਧਰ ਬਵਨੀਤ ਮੇਰਾ ਉੱਠ ਗਿਆ ਨੀਨੀ ਨੀਨੀ ਕਾ ਕੇ, ਉੱਠ ਕੇ ਇੱਦਾਂ ਹੀ ਬੈਠਾ ਸੀਗਾ। ਮੈਂ ਰਸੋਈ 'ਚ ਆਟਾ ਗੁੰਨਦੀ ਪਈ ਸੀ, ਮੰਮਾ ਮੰਮਾ। ਜੀ ਇੱਧਰ ਬਵਨੀਤ ਨੇ ਕਰ ਲਈ ਨਾਈ ਨਾਈ, ਤੇ ਹੁਣ ਆਪਾਂ ਇਹਨੂੰ ਬਣਾ ਕੇ ਦਵਾਂਗੇ ਰੋਟੀ, ਹੈਨਾ? ਰੋਟੀ ਖਾਣਾ ਆ? ਠੀਕ ਆ। ਨਿਊ ਨਿਊ ਕੱਪੜੇ ਪਾ ਲਏ ਆ ਬਵਨੀਤ ਨੇ। ਕਿੱਥੇ ਜਾਣਾ ਨੂੰ ਕੱਪੜੇ ਪਾ ਕੇ? ਇਹ ਮਾਨੋ ਇਧਰ ਬੂਬੀ ਦਿਖਾ ਦੋ, ਬੂਬਾ ਖਾ ਦੋ ਇੱਧਰ। ਹਾਏ। ਹਾਂਜੀ, ਇੱਧਰ ਆਪਾਂ ਬਣਾਉਂਦੇ ਪਏ ਸੀ ਰੋਟੀ, ਤਾਂ ਪਹਿਲਾਂ ਬਣਾ ਕੇ ਦਵਾਂਗੇ ਆਪਾਂ ਬਵਨੀਤ ਨੂੰ। ਬਵਨੀਤ, ਖਲਾਰਾ ਇਗਨੋਰ ਕਰਿਓ ਮੇਰਾ। ਤੇ ਹੁਣ ਹਾਂਜੀ ਮਿਲਦੇ ਆ ਫਿਰ ਤੁਹਾਨੂੰ ਬਾਕੀ ਰੋਟੀ ਬਣਾ ਕੇ। ਤੇ ਬਵਨੀਤ ਨੂੰ ਦੇ ਆਵਾਂ ਮੈਂ ਆਲੂ, ਸਬਜ਼ੀ ਬਣਾਈ ਸੀ ਰਾਤੀ ਪਈ ਸੀ। ਤੇ ਹੁਣ ਮੇਰਾ ਇਰਾਦਾ ਸੀਗਾ ਪਰਾਂਠੇ ਬਣਾਉਣ ਦਾ, ਬਟ ਮੈਂ ਬਣਾਏ ਨਹੀਂ। ਫਿਰ ਮੈਂ ਕਿਹਾ ਸਬਜ਼ੀ ਪਈ ਰਹਿਣੀ ਆ, ਤੇ ਹੁਣ ਦੇਖਦੇ ਆ ਕੱਲ੍ਹ ਬਣਾਵਾਂਗੇ। ਚਲੋ ਮਿਲਦੇ ਆ ਫਿਰ ਤੁਹਾਨੂੰ ਰੋਟੀ ਬਣਾ ਕੇ। ਹਾਂਜੀ, ਹੁਣ ਇੱਥੇ ਕਰਨ ਲੱਗੀ ਮੈਂ ਆਪਣੇ ਡਰਾਅ ਦੀ, ਅਲਮਾਰੀ ਦੀ ਸਫਾਈ। ਇੱਧਰ ਬਵਨੀਤ, ਜਿਹੜਾ ਸਮਾਨ ਚਾਹੀਦਾ ਰੱਖ ਲਾਂਗੇ, ਬਾਕੀ ਸੁੱਟ ਦੇਣਾ ਆਪਾਂ। ਲਿਪਸਟਿਕ ਬਹੁਤ ਵਧੀਆ ਹੈ, ਲੱਥਦੀ ਨਹੀਂ ਦੋ ਦੋ ਦਿਨ, ਮੇਬਲੀਨ। ਆਹ ਸਾਰਾ ਸਮਾਨ ਆਪਾਂ ਸੁੱਟ ਦਿੱਤਾ, ਨਹੀਂ ਚਾਹੀਦਾ। ਹਾਂ, ਐਵੇਂ ਹੀ ਰਸ਼ ਪਾਇਆ ਇੱਥੇ ਅਲਮਾਰੀ ਦੇ ਵਿੱਚ। ਟਾਕੀ 'ਚ ਵਾਈਪਸ ਪਏ ਆ। ਹਾਂਜੀ, ਮੰਮੀ ਤੇਰੇ ਇੰਨਾ ਹੀ ਕਰ ਦਿੰਦੇ ਆ ਅਲਮਾਰੀ ਸਾਫ।
ਕੀ ਕੀ?
ਆਹ ਇੱਕ ਲਿਆ ਦਿਓ ਜੈਲ।
ਨਹੀਂ ਆ।
ਇਹ ਖਤਮ ਹੋ ਗਿਆ। ਹਾਂਜੀ, ਆ ਮੇਕਅਪ ਖੁੱਲਰ ਗਿਆ ਵਿੱਚ ਸਾਰਾ, ਫਾਊਂਡੇਸ਼ਨ। ਹੱਸਣ ਵਾਲੀ ਕੋਈ ਗੱਲ ਹੋਈ ਬਾਬੂ? ਹਾਂ, ਗੰਦੇ। ਤੇ ਹਾਂਜੀ, ਇੱਧਰ ਹੋ ਗਈ ਆ ਸਫਾਈ। ਹੁਣ ਜਿਹੜਾ ਸਮਾਨ ਰੱਖਣਾ ਰੱਖ ਲਿਆ, ਤੇ ਬਾਕੀ ਆਹ ਦੇਖ ਲਓ, ਸੁੱਟ ਦਿੱਤਾ ਸਾਰਾ ਸਮਾਨ। ਤੇ ਹੁਣ ਦੂਸਰੀ ਵੀ ਅਲਮਾਰੀ ਦਾ ਕਰਾਂਗੇ ਰੈਕ ਸਾਫ਼। ਚਲੋ ਦੂਜਾ ਵੀ ਲੈ ਕੇ ਆਓ ਬਵਨੀਤ, ਰੈਕ ਲੈ ਕੇ ਆਓ ਦੂਸਰਾ ਵੀ। ਜਾਓ ਫੇਰ, ਠੀਕ ਆ ਕੀ।
ਤੇ ਆ ਆ ਗਿਆ ਹੁਣ ਦੂਸਰੀ ਅਲਮਾਰੀ ਦਾ ਰੈਕ, ਤੇ ਦੇਖਦੇ ਆ ਇਹਦੇ ਚੋਂ ਵੀ ਕੀ ਕੱਢਣਾ, ਕੀ ਰੱਖਣਾ। ਦਿਖਾਉਂਦੇ ਫਿਰ ਤੁਹਾਨੂੰ ਸਮਾਨ ਕੱਢ ਕੇ ਇਹਦੇ ਚੋਂ ਵੀ। ਲੋ ਜੀ, ਆ ਵੀ ਰੈਕ ਕਰਤਾ ਆਪਾਂ ਸਾਫ਼।
ਆ
ਇਹ ਕੀ ਆ ਹੁਣ?
ਆ ਫਿਰ ਪਾਣੀ ਪੀਣਾ।
ਖਾਣਾ ਨਹੀਂ? ਪਾਣੀ ਤੇਰਾ ਕਿੱਥੇ ਆ? ਆ ਲੈ, ਆ ਲੋ, ਖਾ, ਹੱਥ 'ਚ ਫੜ ਪਾਣੀ। ਸਮੈਰਾ, ਆ ਲੈ।
ਜੀ ਜੀ ਮੈਂ।
ਖਾ ਲਈ ਸੀ?
ਹਾਂਜੀ।
ਕੋਈ ਨਹੀਂ, ਇਹ ਵੀ ਖਾ ਲਾ। ਕਦੋਂ ਦਾ ਲਿਆਂਦਾ ਤੇ ਹੁਣ ਕੱਢਿਆ ਆਪਾਂ ਇਹਨੂੰ। ਆਪਾਂ ਰੂਮ 'ਚ ਲਾਣਾ ਹਜੇ, ਆਪਾਂ ਲਾ ਕੇ ਚੈੱਕ ਕਰਦੇ ਪਏ ਆ ਕਿ ਸਹੀ ਆ, ਚੱਲਦਾ ਕਿ ਨਹੀਂ ਆ, ਕਿਉਂਕਿ ਬਹੁਤ ਟਾਈਮ ਬਾਅਦ ਕੱਢਿਆ ਨਾ ਇਹਨੂੰ। ਆ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਇਹ, ਰਾਤ ਨੂੰ ਬਹੁਤ ਸੋਹਣਾ ਲੱਗਣਾ। ਆਹ ਦੇਖੋ, ਹਲੇ ਤਾਂ ਆਪਾਂ ਕਿਚਨ 'ਚ ਲਾ ਕੇ ਦੇਖਦੇ ਪਏ ਹਾਂ, ਹਾਂ, ਬਾਅਦ ਵਿੱਚ ਇਹਨੂੰ ਰੂਮ 'ਚ ਲਾ ਕੇ ਦੇਖਾਂਗੇ ਕੰਮ ਕੁਮ ਕਰਕੇ। ਬਬੀ, ਬਬੀ, ਕਿੱਦਾਂ ਦਾ ਲੱਗਾ ਤੈਨੂੰ? ਹੈ ਬਾਵਨੀਤ, ਕਿੱਦਾਂ ਦਾ ਲੱਗਾ?
ਐਦਾ ਵੇਗਾ ਐਦਾ।
ਸੋਹਣਾ ਹੈ?
ਸੋਹਣਾ ਆ।
ਅੱਛਾ।
ਯਾਰ ਮੈਨੂੰ ਪਤਾ ਨਹੀਂਗਾ।
ਹੈ?
ਯਾਰ ਮੈਨੂੰ ਪਤਾ ਨਹੀਂਗਾ।
ਪਤਾ ਨਹੀਂਗਾ। ਚਲੋ ਜੀ, ਲਾ ਦਈਏ ਹੁਣ ਇਹਨੂੰ ਆਪਾਂ। ਚਲੋ ਜੀ, ਇੱਧਰ ਵੀ ਕਰ ਦਿੱਤਾ ਆਪਾਂ ਸਮਾਨ ਸੈੱਟ ਸਾਰਾ ਤੇ ਹਾਂ ਹੁਣ ਤੇ ਹਾਂਜੀ ਦੋਸਤੋ, ਸ਼ਾਮ ਦੇ ਵੱਜ ਗਏ ਚਾਰ ਤੇ ਮੈਨੂੰ ਲੱਗੀ ਭੁੱਖ। ਬਵਨੀਤ ਸੁੱਤਾ ਪਿਆ ਆ ਤੇ ਆਪਾਂ ਬਣਾਵਾਂਗੇ ਹੁਣ pasta. ਹਾਂ ਦੇਖੋ, pasta ਬੋਇਲ ਹੁੰਦਾ ਪਿਆ ਤੇ ਪਾਵਾਂਗੇ ਪਿਆਜ਼, ਟਮਾਟਰ ਤੇ ਮਟਰ ਵੀ ਆਪਾਂ ਰੱਖੇ ਹੋਏ ਸੀਗੇ ਫਰਿੱਜ 'ਚ ਤੇ ਇਹ ਵੀ ਪਾਵਾਂਗੇ ਹੁਣ ਵਿੱਚ ਆਪਾਂ। ਹੋ ਹੀ ਗਏ ਆ। ਚਲੋ ਜੀ, ਹੁਣ ਇਹਨੂੰ ਆਪਾਂ ਕੱਢ ਲੈਂਦੇ ਹਾਂ ਛਾਨਣੀ ਦੇ ਵਿੱਚ ਤੇ ਕੱਢ ਕੇ ਫਿਰ ਕਰ ਦਾਂਗੇ ਇਹਨੂੰ ਠੰਡਾ। ਥੋੜ੍ਹਾ ਉੱਪਰੋਂ ਠੰਡਾ ਪਾਣੀ ਪਾ ਲੈਂਦੇ ਹਾਂ। ਠੰਡਾ ਪਾਣੀ ਪਾ ਲਿਆ ਆਪਾਂ ਤੇ ਇਹਨੂੰ ਰੱਖ ਦੇਵਾਂਗੇ ਪਾਣੀ ਨਿਚੜਨ ਲਈ। ਤੇ ਹੁਣ ਆਪਾਂ ਬਣਾਉਂਦੇ ਹਾਂ, ਇੱਧਰ ਲਾਉਂਦੇ ਹਾਂ ਤੜਕਾ। ਉਸੇ ਕੜਾਹੀ 'ਚ ਆਪਾਂ ਤੇਲ ਕਰ ਲਿਆ ਗਰਮ ਤੇ ਹੁਣ ਪਾਵਾਂਗੇ ਆਪਾਂ ਜੀਰਾ। ਥੋੜ੍ਹਾ ਜਿਹਾ ਪਾਵਾਂਗੇ ਜੀਰਾ ਤੇ ਹੁਣ ਪਾਵਾਂਗੇ ਪਿਆਜ਼। ਲੋ ਜੀ, ਹੁਣ ਪਿਆਜ਼ ਕਰ ਲਾਂਗੇ ਆਪਾਂ ਗੋਲਡਨ ਬਰਾਊਨ। ਤੇ ਆਹ ਦੇਖੋ, ਜਦੋਂ ਤੱਕ ਬਵਨੀਤ ਨੇ ਉੱਠਣਾ ਤੇ ਆਪਣਾ pasta ਬਣ ਕੇ ਹੋ ਜਾਣਾ ਤਿਆਰ ਤੇ ਫਿਰ ਖਵਾਵਾਂਗੇ ਬਵਨੀਤ ਨੂੰ। ਬਟ ਮੈਂ ਕਦੀ ਖਵਾਇਆ ਨਹੀਂ ਹੈਗਾ ਉਹਨੂੰ, ਆਪਾਂ ਘਰ ਵੀ ਫਸਟ ਟਾਈਮ ਬਣਾਉਣ ਲੱਗੇ ਹਾਂ। ਬਹੁਤ ਘੱਟ ਖਾਈਦਾ ਹੈ, ਬਹੁਤ ਜ਼ਿਆਦਾ ਘੱਟ। ਮੈਗੀ ਮੂਗੀ ਤਾਂ ਆਪਾਂ ਖਾਈਦੀ ਨਹੀਂ ਹੈਗੀ, ਉਹ ਵੀ ਬਹੁਤ ਘੱਟ ਖਾਈਦੀ ਹੈ, ਜਦੋਂ ਜ਼ਿਆਦਾ ਦਿਲ ਕਰੇ ਫਿਰ, ਨਹੀਂ ਤਾਂ ਨਹੀਂ।
ਇਹ ਵੀ ਪਤਾ ਨਹੀਂ ਬਹੁਤ ਟਾਈਮ ਬਾਅਦ ਮੈਂ ਬਣਾਉਣ ਲੱਗੀ, ਮੈਨੂੰ ਲੱਗਦਾ ਜਦ ਦਾ ਬਾਵਨੀਤ ਹੋਇਆ ਨਹੀਂ ਬਣਾਇਆ ਹੈਗਾ ਇੱਕ ਵਾਰੀ ਵੀ। ਹੁਣ ਪਾ ਦਾਂਗੇ ਆਪਾਂ ਟਮਾਟਰ। ਲਓ, ਟਮਾਟਰ ਪਾ ਦਿੱਤੇ ਆਪਾਂ। ਤੇ ਲੋ ਜੀ, ਹੁਣ ਆਪਾਂ ਪਾ ਦਾਂਗੇ ਵਿੱਚ ਮਟਰ। ਮਟਰ ਦੇਖੋ ਕਿੰਨੇ ਸੋਹਣੇ ਲੱਗਦੇ ਪਏ। ਮਟਰਾਂ ਨੂੰ ਥੋੜਾ ਜਿਹਾ ਆਪਾਂ ਸੇਕ ਲਵਾਵਾਂਗੇ। ਇਹ ਫਰੋਜ਼ਨ ਮਟਰ ਆ ਨਾ, ਜਲਦੀ ਹੋ ਜਾਣੇ। ਥੋੜਾ ਸੇਕ ਲਵਾਵਾਂਗੇ ਇਹਨੂੰ, ਫਿਰ ਲਵਾ ਕੇ ਫਿਰ ਪਾਵਾਂਗੇ ਨਮਕ, ਮਿਰਚ, ਮਸਾਲਾ ਤੇ ਬਸ ਫਿਰ pasta ਪਾ ਕੇ ਕਰ ਦਾਂਗੇ ਤਿਆਰ। ਹੋਰ ਨਹੀਂ ਆਪਾਂ ਜ਼ਿਆਦਾ ਕੁਝ ਪਾਈਦਾ, ਆਪਾਂ ਨੂੰ ਸਿੰਪਲ ਹੀ ਪਸੰਦ ਆ ਬਸ। ਆਹ ਦੇਖੋ, ਆਪਾਂ ਪਾਸਤੇ 'ਚ ਆ ਵੀ ਪਾ ਦੇਣਾ ਔਰਗੈਨੋ ਤੇ ਚਿੱਲੀ ਫਲੇਕਸ। ਚਿੱਲੀ ਫਲੇਕਸ ਆਪਾਂ ਘੱਟ ਪਾਵਾਂਗੇ ਕਿਉਂਕਿ ਬਾਵਨੀਤ ਨੇ ਵੀ ਖਾਣਾ ਨਾ, ਫਿਰ ਕੌੜਾ ਨਾ ਬਣ ਜਾਵੇ, ਇਸ ਕਰਕੇ ਥੋੜਾ ਹੀ ਪਾਵਾਂਗੇ ਆਪਾਂ। ਆਹ ਤਾਂ ਮੈਨੂੰ ਬਹੁਤ ਪਸੰਦ ਆ। ਲੋ ਜੀ, ਥੋੜਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਆਪਾਂ ਫਿਰ, ਨਹੀਂ ਤਾਂ ਇਹਦੀ ਸਾਰੀ ਖੁਸ਼ਬੂ ਆਣੀ ਆ। ਬਸ। ਤੇ ਹਾਂਜੀ, pasta ਆਪਾਂ ਪਾ ਦਿੱਤਾ ਸੀਗਾ ਵਿੱਚ ਤੇ ਆਹ ਦੇਖੋ ਤੜਕੇ ਦੇ ਵਿੱਚ, ਆਹ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਖਾਣ 'ਚ ਦੇਖੋ ਕਿੱਦਾਂ ਦਾ ਲੱਗਦਾ, ਦੇਖਣ ਨੂੰ ਤਾਂ ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ ਲੱਗਦਾ। ਚਲੋ ਫਿਰ ਦੇਖਦੇ ਹਾਂ, ਬਾਵਨੀਤ ਨੂੰ ਖਵਾ ਕੇ ਪੁੱਛਦੇ ਹਾਂ ਉਹਨੂੰ ਕਿੱਦਾਂ ਦਾ ਬਣਿਆ। ਮਿਲਦੇ ਹਾਂ ਫਿਰ ਤੁਹਾਨੂੰ ਬਾਅਦ ਵਿੱਚ, ਬਣੇ ਰਹੋ ਤੁਸੀਂ ਸਾਡੇ ਵਲੌਗ ਦੇ ਨਾਲ। ਲੋ ਜੀ, ਇਹ ਆਪਾਂ ਦੇ ਆਉਂਦੇ ਹਾਂ ਹੁਣ ਸਮਾਇਰਾ ਨੂੰ ਤੇ ਫਿਰ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਤੱਕ ਬੱਚਿਆਂ ਨੂੰ ਖਵਾ ਪਿਲਾ ਕੇ। ਆਪਣੀ ਤੋਂ ਉੱਠ ਗਿਆ, ਇੱਧਰ ਲੱਗਾ ਹੁਣ ਖਾਣ pasta. ਬਵੀ ਖਾ ਕੇ ਦੱਸੋ, ਰੁਕ ਜਾ, ਇਹ ਇੱਦਾਂ ਖਾਓ, ਖਾ ਲਓ। ਕਿੱਦਾਂ ਦਾ ਬਣਿਆ?
ਅੱਗ ਪਾਇਆ।
ਹੈਂ, ਅੱਤ ਬਣਿਆ? ਠੀਕ ਆ। ਕਹਿ ਚਲੋ ਠੀਕ ਆ, ਮਿਲਦੇ ਤੁਹਾਨੂੰ pasta ਖਾ ਕੇ।
ਇਹਨੂੰ ਵਧੀਆ ਤੇ ਪੱਠਾ।
ਬਾਏ।
ਵੇ।
ਤੇ ਹਾਂਜੀ, ਸ਼ਾਮ ਦੇ ਵੱਜ ਗਏ ਨੇ ਸਾਢੇ ਪੰਜ ਤੇ ਆਪਾਂ ਬਣਾਉਣ ਲੱਗੇ ਹੁਣ ਚਾਹ। ਆ ਬਾਬਨੀ ਦੇਖੋ, ਤੇ ਨਾਲੇ ਆਪਾਂ ਕਰਨ ਲੱਗੇ ਧੂਪ ਬੱਤੀ। ਇਹ ਕੀ? ਹਾਂ, ਚੱਕੋ, ਜੈ ਬਾਪੂ ਜੀ ਦੀ ਆ।
ਓ ਗੰਦਾ ਬੱਚਾ, ਗੰਦਾ ਬੱਚਾ। ਇੱਧਰ ਆਪਾਂ ਰੱਖੀ ਹੋਈ ਆ ਚਾਹ। pasta ਬਹੁਤ ਸਵਾਦ ਬਣਿਆ ਸੀ, ਹਨਾ? ਇਹ ਕੀ ਕਰਦੀ ਆ? ਨਾ ਸ਼ਰਾਰਤੇ ਕਰਨ ਲੱਗ ਗਿਆ ਤੂੰ ਤੇ ਟੋਪੀ ਨਾਲ। ਤੇ ਹਾਂਜੀ, ਇੱਧਰ ਆਪਾਂ ਲੈ ਆਂਦੇ ਪਾਪੜ। ਇਹ ਦੋਨੀ ਕਹਿੰਦੇ ਆਪਾਂ ਪਾਪੜ ਖਾਣੇ ਆ।
ਆਨਾ।
ਉਹ ਚ ਰੱਖ ਲੈ ਚੁੱਪ ਕਰਕੇ। ਆਹ ਦੇਖ ਲਓ, ਪਲੇਟਾਂ ਤੋਂ ਵੀ ਲੜਦੇ, ਉਹ ਲੈਣੀ ਉਹ ਲੈਣੀ। ਖਾ ਲਓ ਹੁਣ, ਠੀਕ ਆ?
ਹਮ।
ਬਾਵਨੀ तो उसका है, अपना ਖਾਓ। ਗੰਦਾ ਬੱਚਾ। ਅੱਧੇ ਵੱਜ ਗਏ ਸਾਢੇ ਨੌ ਤੇ ਆਪਾਂ ਇੱਧਰ ਇੱਧਰ ਆਹ ਦੇਖੋ ਬਾਵਨੀ ਕੀ ਕਰਦਾ। ਤੇ ਆਪਾਂ ਹੁਣ ਲੱਗੇ ਆ ਸਾਗ ਨੂੰ ਤੜਕਾ ਲਾਉਣ। ਸਾਗ ਆਪਾਂ ਲਿਆਏ ਸੀ ਚਾਚੀ ਜੀ ਘਰੋਂ। ਬਾਵਨੀਤ ਕੀ ਆ? ਹੂੰ ਗੁੱਛੇ ਹੋਏ ਆ। ਹਾਂਜੀ, ਕੀ ਕਰਦੇ ਸੀ? ਮੰਮਾ ਨੂੰ ਦੇ ਦਿਓ ਚੀਜੀ। ਤੇ ਆਹ ਦੇਖੋ, ਇੱਧਰ ਆਪਾਂ ਤੜਕਾਂਗੇ ਸਾਗ, ਲਾਵਾਂਗੇ ਆਪਾਂ ਤੜਕਾ। ਲੋ ਜੀ, ਲੋ ਜੀ, ਆਪਾਂ ਤੜਕੀ ਹੁਣ ਸਾਗ ਤੇ ਬਣਾਵਾਂਗੇ ਫਿਰ ਬਾਅਦ ਵਿੱਚ ਰੋਟੀ। ਕਿਹੜੀ? ਲੋ ਜੀ, ਗੋਲਡਨ ਬਰਾਊਨ ਹੋਊਗਾ ਤੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਸਾਗ। ਮਿਰਚਾਂ ਨਹੀਂ ਮੈਂ ਪਾਣੀਆਂ, ਕਿਉਂਕਿ ਮਿਰਚਾਂ ਚਾਚੀ ਉਹਨਾਂ ਦੇ ਸਾਗ 'ਚ ਪਹਿਲੇ ਹੀ ਵਾਧੂ ਹੁੰਦੀਆਂ। ਸਾਗ ਤਾਂ ਆਲ ਟਾਈਮ ਫੇਵਰਟ ਹੁੰਦਾ ਸਾਰਿਆਂ ਦਾ। ਹੁਣ ਸਰਦੀਆਂ 'ਚ ਬਸ ਬਣਿਆ ਹੀ ਜ਼ਿਆਦਾ ਸਾਗ ਕਰਨਾ। ਟਮਾਟਰ ਨਹੀਂ ਪਾਉਣਾ ਮੈਂ ਅੱਜ, ਬਿਨਾਂ ਟਮਾਟਰ ਤੋਂ ਤੜਕਾਂਗੇ। ਇਹ ਨਾ ਸਮਝੋ ਟਮਾਟਰ ਹਰੇ ਹੈ ਨਹੀਂ, ਹੈਗਾ ਆ। ਮੈਂ ਕਿਹਾ ਅੱਜ ਬਿਨਾਂ ਟਮਾਟਰ ਤੋਂ ਵੀ ਖਾ ਕੇ ਦੇਖਦੇ ਹਾਂ। ਲੋ ਜੀ, ਪਿਆਜ਼ ਆਪਣੇ ਹੋ ਗਏ ਆ ਤੇ ਇੱਧਰ ਪਾਵਾਂਗੇ ਹੁਣ ਆਪਾਂ ਸਾਗ। ਹਾਂਜੀ, ਸਾਗ ਆਪਣਾ ਹੋ ਗਿਆ ਤੜਕ ਕੇ ਤਿਆਰ ਤੇ ਹੁਣ ਬਣਾਵਾਂਗੇ ਆਪਾਂ ਰੋਟੀ। ਫਿਰ ਮਿਲਦੇ ਹਾਂ ਤੁਹਾਨੂੰ ਰੋਟੀ ਖਾ ਕੇ। ਤੇ ਹਾਂਜੀ, ਇੱਧਰ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਸੀ ਫ੍ਰੀ ਤੇ ਹੁਣ ਕਰਦੇ ਪਏ ਆ ਸੈਰ। ਭਵਨੀਤ ਕਹਿੰਦਾ ਮੈਂ ਵੀ ਸੈਰ ਕਰਨੀ। ਭਵਨੀਤ ਉੱਠ ਲੱਧੂ।
ਸੈਰ ਕਰਨੀ ਕਿ ਨਹੀਂ? ਚੱਲ ਜਾ ਫਿਰ। ਇੱਧਰ ਮੂੰਹ ਤਾਂ ਕਰ। ਟੋਪੀ ਕਾਹਤੋਂ ਲਈ ਅੱਧੀ ਰਾਤ ਨੂੰ? ਹਾਂ, ਦਾਦੂ ਨੇ ਮਾਰਨਾ। ਹੂੰ, ਦਾਦੂ ਨੇ ਮਾਰਨਾ। ਕੀ ਕੀ ਆ ਦੇਖੋ, ਕਹਿੰਦਾ ਆ ਦੇਖੋ ਗਾਇਜ਼ ਮੈਂ ਕੀ ਕਰਦਾ। ਕੀ ਕਰਦਾ? ਇੱਧਰ ਆ ਕੇ ਦਿਖਾ ਕੀ ਕਰਦਾ। ਅੱਗੇ ਆ ਨਾ। ਹੂੰ, ਪੱਥਰ ਲੈ ਕੇ ਆ ਗਿਆ। ਕਿਸਕੇ? ਨਹੀਂ, ਇਹ ਟੋਪੀ ਕਿੱਦਾਂ ਲਈ ਆ ਤੂੰ? ਟੋਪੀ ਕਿੱਦਾਂ ਲਈ ਆ? ਮੇਰੀ ਬਾਤ ਸੁਣ, इधर आ, इधर आ, मेरी बात सुन। गुड नाइट बोलो सभी को। के बाय, के बाय। ਚਲੋ ਜੀ, ਠੀਕ ਆ, ਗੁੱਡ ਨਾਈਟ ਸਾਰਿਆਂ ਨੂੰ, ਬਾਏ ਬਾਏ। ਮਿਲਦੇ ਆ ਕੱਲ ਨਵੇਂ ਵਲੌਗ ਦੇ ਨਾਲ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਦਿਓ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਤੇ ਚਲੋ ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ। ਬਬੀ ਬਾਏ ਕਰ ਦੇ। ਬਵਨੀਤ ਬਾਏ ਕਰ ਦੋ। ਹੁਣ ਨਹੀਂ ਕਰਨੀ ਇਹਨੇ।